ਅੰਮ੍ਰਿਤਸਰ ਦੇ ਗੁਮਟਾਲਾ ਚੌਂਕੀ ਵਿਖੇ ਬਲਾਸਟ ਦੀ ਘਟਨਾ ਸਾਹਮਣੇ ਆਈ ਹੈ, ਜਿਸ ਦੀ ਜ਼ਿੰਮੇਵਾਰੀ ਬੱਬਰ ਖਾਲਸਾ ਵੱਲੋਂ ਲਈ ਗਈ ਹੈ। ਇਸ ਮੌਕੇ ਪੁਲਿਸ ਅਧਿਕਾਰੀ ACP ਸ਼ਿਵਦਰਸ਼ਨ ਸਿੰਘ ਨੇ ਦੱਸਿਆ ਕਿ ਗੁਮਟਾਲਾ ਚੌਂਕੀ ਵਿੱਚ ਪੁਲਿਸ ਅਧਿਕਾਰੀ ਦੀ ਗੱਡੀ ਬਾਹਰ ਖੜੀ ਸੀ, ਜਿਸ ਦੇ ਥੱਲੇ ਬਲਾਸਟ ਹੋਇਆ। ਜਦ ਜਾਂਚ ਕੀਤੀ ਗਈ ਤਾਂ ਉਸ ਦਾ ਰੇਡੀਏਟਰ ਫਟਿਆ ਨਜ਼ਰ ਆਇਆ। ਉਹਨਾਂ ਕਿਹਾ ਕਿ ਸੋਸ਼ਲ ਮੀਡੀਆ ਤੇ ਬਲਾਸਟ ਬਾਰੇ ਝੂਠੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਹਨ, ਜਦਕਿ ਇਹ ਗੱਡੀ ਦਾ ਰੇਡੀਏਟਰ ਫਟਣ ਦੇ ਕਾਰਨ ਬਲਾਸਟ ਹੋਇਆ ਸੀ।
ਅੱਜ ਸ਼ਾਮ ਨੂੰ ਵਕਤ ਕਰੀਬ 8 ਵਜੇ ASI Harjinder Singh incharge ਚੌਂਕੀ ਗੁਮਟਾਲਾ ਚੌਂਕੀ ਦੇ ਅੰਦਰ ਬੈਠ ਕੇ ਪਬਲਿਕ ਡੀਲਿੰਗ ਕਰ ਰਹੇ ਸੀ ਕਿ ਅਚਾਨਕ ਬਾਹਰ ਖੜਕੇ ਦੀ ਆਵਾਜ਼ ਸੁਣੀ। ਜੋ ਬਾਹਰ ਜਾ ਕੇ ਦੇਖਿਆ ਕਿ ASI Tajinder Singh, ਜੋ ਗੁਮਟਾਲਾ ਚੌਂਕੀ ਤੈਨਾਤ ਸੀ, ਉਹਦੀ ਜੈਨ ਐਸਟੀਲੋ ਗੱਡੀ ਸੀ ਜਿਹੜੀ 2008 ਮਾਡਲ ਸੀ, ਉਹਦੇ ਥੱਲੇ ਬਲਾਸਟ ਹੋਇਆ। ਉਹਦਾ ਚੈੱਕ ਕਰਨ ਤੇ ਪਾਇਆ ਗਿਆ ਕਿ ਰੇਡੀਏਟਰ ਫਟਿਆ। ਰੇਡੀਏਟਰ ਫਟਣ ਨਾਲ ਜਿਹੜਾ ਉਹ ਮੋਹਰਲਾ ਸ਼ੀਸ਼ਾ ਕਰੈਕ ਹੋ ਗਿਆ ਤੇ ਅੰਦਰੋਂ ਕੂਲੈਂਟ ਵਗੈਰਾ ਸਾਰਾ ਵਗ ਗਿਆ ਜੀ। ਤੇ ਇਸ ਤੋਂ ਇਲਾਵਾ ਹੋਰ ਕੋਈ ਲਾਗੇ ਕੋਈ ਨੁਕਸਾਨ ਨਹੀਂ ਹੈ। ਇਸ ਸੰਬੰਧੀ ਕੁਝ ਅਫਵਾਹਾਂ ਫੈਲ ਰਹੀਆਂ ਸੀ ਕਿ ਕੋਈ ਧਮਾਕਾ ਹੋਇਆ ਵਾ, ਜਦ ਕਿ ਅਜਿਹੀ ਕੋਈ ਗੱਲ ਨਹੀਂ ਆ, ਕੋਈ ਧਮਾਕਾ ਵਗੈਰਾ ਨਹੀਂ ਹੋਇਆ। ਇਹ ਸਿਰਫ ਅਫਵਾਹਾਂ ਫੈਲਾਈ ਜਾ ਰਹੀਆਂ ਨੇ। ਇਹ ASI Tajinder Singh ਦੀ ਜੈਨ ਐਸਟੀਲੋ ਗੱਡੀ ਸੀ 2008 ਮਾਡਲ, ਉਹਦੇ ਰੇਡੀਏਟਰ ਫਟਣ ਨਾਲ ਜਿਹੜਾ ਧਮਾਕਾ ਹੋਇਆ ਸੀ। ਕੋਈ ਜਾਨੀ ਮਾਲੀ ਕਿਸੇ ਕਿਸਮ ਦਾ ਕੋਈ ਨੁਕਸਾਨ ਨਹੀਂ ਹੋਇਆ। ਲੋਕਾਂ ਨੂੰ ਅਫਵਾਹਾਂ ਤੋਂ ਬਚਣ ਦੀ ਲੋੜ ਹੈ, ਕਿਸੇ ਕਿਸਮ ਦੀ ਡਰਨ ਦੀ ਲੋੜ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੋਈ। ਸਿਰਫ ਗੱਡੀ ਦਾ ਰੇਡੀਏਟਰ ਫਟਣ ਨਾਲ ਧਮਾਕਾ ਹੋਇਆ ਜੀ।